ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DTV CHANDIGARH ਤੇ ਮੈਂ ਤੁਹਾਡਾ ਦੋਸਤ ਤੇ ਹੋਸਟ ਕੁਲਦੀਪ ਦਲੇਰ। ਅੱਜ ਖੜ੍ਹੇ ਹਾਂ ਸਵਾਮੀ ਜੀ, ਜਿੱਥੇ ਧੰਨ ਧੰਨ ਮਾਤਾ ਦੇਵਕੀ ਜਹ ਗ੍ਰਹਿ ਖੇਲੇ ਕਮਲਾਪਤੀ। ਸੋ ਅੱਜ ਜਨਮ ਅਸ਼ਟਮੀ ਦਾ ਦਿਹਾੜਾ ਹੈ, ਕ੍ਰਿਸ਼ਨ ਭਗਵਾਨ ਦਾ ਆਗਮਨ ਦਿਵਸ ਹੈ। ਇਸ ਦੇ ਸੰਬੰਧ ਵਿੱਚ ਨਦੀ ਪਾਰ ਸਵਾਮੀ ਜੀ ਵਿਖੇ ਖੂਨਦਾਨ ਕੈਂਪ ਅਤੇ ਧਾਰਮਿਕ ਸਮਾਗਮ ਕੀਤੇ ਗਏ ਤੇ ਅੱਜ ਲਗਾਤਾਰ ਸਵੇਰ ਤੋਂ ਹੀ ਕੀਰਤਨ ਸ਼ੁਰੂ ਹੋਇਆ ਹੋਇਆ ਹੈ, ਜੋ ਕਿ ਰਾਤ ਨੂੰ ਤਕਰੀਬਨ 12, 12:30 ਵਜੇ ਤੱਕ ਚੱਲਣਾ ਹੈ। ਆਓ ਇਸ ਪੂਰੇ ਸਮਾਗਮ ਦੀਆਂ, ਖੂਨਦਾਨ ਕੈਂਪ ਦੀਆਂ ਤੁਹਾਡੇ ਨਾਲ ਅਸੀਂ ਜੋ ਤਸਵੀਰਾਂ ਨੇ ਉਹ ਸਾਂਝੀਆਂ ਕਰਦੇ ਹਾਂ। ਆਓ ਜੀ, ਸਤਿ ਸ਼੍ਰੀ ਅਕਾਲ।
ਅੰਕਿਤਾ।
ਅੰਕਿਤਾ, ਕਿੱਥੋਂ ਆਏ ਤੁਸੀਂ?
ਕੁਰਾਲੀ ਤੋਂ ਹੀ।
ਖੂਨਦਾਨ ਕਰਨ ਲੱਗੇ ਸੀ?
ਹਾਂਜੀ।
ਪਹਿਲਾਂ ਵੀ ਕੀਤਾ ਕਦੇ?
ਨਹੀਂ, ਨਹੀਂ, ਮੇਰਾ ਫਸਟ ਟਾਈਮ। ਹਾਂਜੀ, ਫਸਟ ਟਾਈਮ।
ਕਿਵੇਂ ਦਾ ਮਹਿਸੂਸ ਹੁੰਦਾ ਹੈ?
ਠੀਕ ਲੱਗ ਰਿਹਾ, ਵਧੀਆ ਲੱਗ ਰਿਹਾ, ਕਿਸੇ ਦੀ ਜਾਨ ਬਚ ਜੂਗੀ ਮੇਰੇ ਖੂਨ ਕਰਕੇ।
ਜਿਵੇਂ ਬੱਚਿਆਂ 'ਚ ਕਹਿੰਦੇ ਆ ਖੂਨ ਦੀ ਕਮੀ ਹੁੰਦੀ ਹੈ।
ਹਾਂਜੀ।
ਆਪਣੇ 'ਚ ਪੂਰਾ ਤਾਂ ਖੂਨ?
ਹਾਂਜੀ, ਪੂਰਾ ਤਾਂ।
ਤੇ ਕਿੰਨੇ ਗ੍ਰਾਮ ਆਇਆ? ਪਹਿਲਾਂ ਕਦੇ ਟੈਸਟ ਕਰਾਇਆ ਕਦੇ ਕੋਈ?
ਨਹੀਂ, ਮੈਮ ਨੇ ਕੀਤਾ ਤਾ, ਉਹ ਮੈਮ ਨੇ ਦੱਸਿਆ ਨਹੀਂ ਹਾਲੇ ਤੱਕ ਕਿ ਕਿੰਨਾ ਦਾ, ਕਹਿੰਦੇ ਠੀਕ ਹੈ।
ਠੀਕ ਹੈ। ਅੱਛਾ, ਜਿਸ ਤਰ੍ਹਾਂ ਫਸਟ ਟਾਈਮ ਤੁਸੀਂ ਕਰਾ ਰਹੇ ਹੋ ਤੇ ਜਦੋਂ ਫਿਰ ਜਿਨ੍ਹਾਂ ਨੇ ਕਰਾ ਚੁੱਕੇ ਉਹਨਾਂ ਨਾਲ ਗੱਲਬਾਤ ਹੁੰਦੀ ਕਦੇ ਕੋਈ?
ਪਾਪਾ ਹੀ ਕਰਾਉਂਦੇ ਸੀ, ਪਾਪਾ ਨੇ ਹੀ ਮੋਟੀਵੇਟ ਕੀਤਾ ਹੈ।
ਇਹਦਾ ਫਾਇਦਾ ਕੀ ਹੈ?
ਇਹਦਾ ਫਾਇਦਾ ਇਹੀ ਹੈ ਕਿ ਮੇਰੇ ਖੂਨ ਕਰਕੇ ਕਿਸੇ ਦੀ ਜਾਨ ਬਚ ਜੂਗੀ, ਕੋਈ ਕਿਸੇ ਦੀ ਹੈਲਥ ਨਾਲ ਕੋਈ ਉਹ ਨਹੀਂ ਹੋਊਗਾ, ਤਾਂ ਕਰਕੇ, ਹਾਂਜੀ, ਮਿਸਹੈਪਨਿੰਗ ਨਹੀਂ ਹੋਊਗੀ।
ਜੀ, ਇੱਕ ਹੋਰ ਵੀ ਗੱਲ ਹੈ, ਜਿਵੇਂ ਕਹਿੰਦੇ ਆ ਵੀ ਆਪਾਂ ਖੂਨ ਤਾਂ ਲੈ ਲੈਂਦੇ ਆ, ਪਰ ਲੇਕਿਨ ਸਾਡੇ ਜਾਤੀਵਾਦ ਬਹੁਤ ਹੈ, ਉਹਦੇ ਬਾਰੇ ਕੁਝ ਕਹੋ ਤੁਸੀਂ।
ਨਹੀਂ, ਹੁਣ ਜਿਵੇਂ ਅਸੀਂ ਦੇਖਦੇ ਤਾਂ ਨਹੀਂ ਜਾਨ ਬਚਾਉਂਦੇ ਹੋਏ ਕਿ ਕਿਹਦਾ ਖੂਨ ਹੈ, ਕਿਹੜੀ ਕਾਸਟ ਦਾ ਹੈ, ਕਿਹੜਾ ਕੁਛ ਹੈ, ਇਹ ਤਾਂ ਅਸੀਂ ਦੇਖਦੇ ਨਹੀਂ ਨਾ, ਖੂਨ ਤਾਂ ਖੂਨ ਹੁੰਦਾ, ਜਾਨ ਬਚ ਜਾਂਦੀ ਹੈ।
ਮਤਲਬ ਲੋਕ ਸਵਾਰਥੀ ਹੈ, ਖੂਨ ਲੈ ਲੈਂਦੇ ਆ, ਵਿਆਹ ਨਹੀਂ ਕਰਦੇ।
ਨਹੀਂ, ਨਹੀਂ।
ਜਾਤੀਵਾਦ ਕਿਤੇ ਨਾ ਕਿਤੇ ਭਾਰੂ ਹੈ।
ਹਾਂਜੀ।
ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਖੂਨਦਾਨ ਕੈਂਪ ਲੱਗਿਆ ਹੋਇਆ, ਤੁਸੀਂ ਪਹੁੰਚੇ ਹੋ।
ਹਾਂਜੀ।
ਤੇ ਤੁਸੀਂ ਵੀ ਕਿਤੇ ਕਰਿਆ ਪਹਿਲਾਂ?
ਹਾਂ, ਪਹਿਲਾਂ ਮੈਂ ਲਾਇਨਸ ਕਲੱਬ ਕੁਰਾਲੀ ਤੋਂ ਉੱਥੇ ਸਾਡੇ ਬਹੁਤ ਬਹੁਤ ਸਾਲਾਂ ਤੋਂ ਉੱਥੇ ਡੋਨੇਟ ਕਰਦੇ ਹੈਗੇ ਆ ਤੇ ਇਹਨਾਂ ਦਾ ਸਾਰਾ ਅਰੇਂਜ ਲਾਇਨਸ ਕਲੱਬ ਕੁਰਾਲੀ ਕਰਦਾ ਰਿਹਾ। ਮੈਂ ਉਹਦੇ ਵਿੱਚ ਮੈਂ ਲਗਾਤਾਰ 7 ਸਾਲ, 8 ਸਾਲ ਖੂਨ ਦਿੱਤਾ।
ਤੇ ਹਾਂ, ਮੇਰਾ ਦੂਜਾ ਵੀ ਕਾਰਡ ਬਣਿਆ ਹੋਇਆ PGI ਤੋਂ। ਹਾਂ, ਉਹਦੇ ਨਾਲ ਸਾਨੂੰ ਇੱਦਾਂ ਹੁੰਦਾ ਵੀ ਅਸੀਂ ਕਿਸੇ ਦੀ, ਸਾਡੇ ਖੂਨ ਦੀ ਕੀਮਤ ਜਦੋਂ ਪਤਾ ਚੱਲਦੀ ਹੈ ਜਦੋਂ ਕਿਸੇ ਦੀ ਜਾਨ ਬਚ ਜਾਵੇ। ਇਹ ਸਾਨੂੰ ਸ਼ੁਰੂ ਤੋਂ ਹੀ, ਸਾਡੀ ਫੈਮਿਲੀ ਤੋਂ ਹੀ, ਮਦਰ ਫਾਦਰ ਤੋਂ ਹੀ ਇਹ ਸਿੱਖਿਆ ਦਿੱਤੀ ਗਈ ਹੈ ਕਿ ਜਦੋਂ ਤੱਕ ਜਾਨ ਹੈਗੀ ਹੈ ਤੁਹਾਡੇ ਵਿੱਚ, ਜਦੋਂ ਤੱਕ ਤੁਸੀਂ ਕਿਸੇ ਦੇ ਕੰਮ ਆ ਸਕਦੇ ਹੋ ਤਾਂ ਕੰਮ ਆਓ।
ਤੇ ਇਹਦੇ ਵਿੱਚ ਸਮਾਜ ਵਾਸਤੇ ਮੈਸੇਜ ਕੀ ਹੈ? ਕਿਉਂਕਿ ਸਾਡੇ ਵਿੱਚ
ਸਮਾਜ ਵਾਸਤੇ ਇਹ ਮੈਸੇਜ ਹੈ ਜੀ, ਜਦੋਂ ਕਿਸੇ ਦੀ ਜਾਨ ਜਾ ਰਹੀ ਹੁੰਦੀ ਹੈ ਤੇ ਉਸ ਟਾਈਮ ਦੇ ਵਿੱਚ ਲੋਕੀ ਕਹਿ ਦਿੰਦੇ ਆ, ਯਾਰ ਇਹਨੂੰ ਖੂਨ ਚਾਹੀਦਾ। ਤੇ ਉਸ ਟਾਈਮ ਕੋਈ ਵੀ ਕਾਸਟ ਦਾ, ਕਿ ਜਿਵੇਂ ਕੋਈ ਮੁਸਲਿਮ ਆ ਗਿਆ, ਉਹ ਆ ਕੇ ਕਹਿ ਦੇਵੇ ਵੀ ਮੈਂ ਖੂਨ ਦੇ ਰਿਹਾ ਇਹਨੂੰ, ਤੇ ਉਸ ਟਾਈਮ ਤੇ ਇਹ ਲੋਕ ਇਨਕਾਰ ਨਹੀਂ ਕਰਦੇ ਹੈਗੇ। ਤੇ ਹੁਣ ਮਤਲਬ ਜਿਹੜਾ ਆਪਣੇ ਦੇਸ਼ ਦੇ ਵਿੱਚ, ਟੋਟਲ ਦੇਸ਼ ਦੇ ਵਿੱਚ, ਉੱਦਾਂ ਬੰਗਾਲ ਸਾਈਡ ਹੋ ਰਿਹਾ ਜਾਂ ਹੋਰ ਪਾਸੇ ਹੋ ਰਿਹਾ, ਇਹ ਜਿਹੜਾ ਮਤਲਬ ਆਪਾਂ ਟੈਰਰਿਜ਼ਮ ਦਾ ਇਹਨੂੰ ਨਾਮ ਦਿੰਦੇ ਆ, ਬਟ ਇਹ ਠੀਕ ਨਹੀਂ ਹੈ। ਇਹ ਕੁਝ ਕੁ ਲੋਕ ਹੁੰਦੇ ਆ, ਲੇਕਿਨ ਮੇਰੇ ਹਿਸਾਬ ਨਾਲ ਇਹ ਸਾਰਾ ਟੋਟਲ ਇੰਡੀਆ ਤਾਂ ਆਪਣਾ ਭਾਈ ਭਾਈ ਹੈ ਸਾਰੇ, ਵਿੱਚ ਕੋਈ ਕੁਝ ਪਰਸੈਂਟ ਬੰਦੇ ਹੁੰਦੇ ਆ, ਉਹਨਾਂ ਕਰਕੇ ਦੇਸ਼ ਬਦਨਾਮ ਹੁੰਦਾ।
ਮਤਲਬ ਜਿਵੇਂ ਹੁਣ ਦੇਖੋ ਧੋਨੀ ਕਿਊਬ ਹੈ, ਇਹਦੇ ਵਿੱਚ ਆਪਾਂ ਨੂੰ ਪਤਾ ਲੱਗੇ ਵੀ ਸਭ ਦਾ ਖੂਨ ਇੱਕੋ ਜਿਹਾ ਹੁੰਦਾ।
ਇੱਕੋ ਜਿਹਾ ਜੀ, ਬਿਲਕੁਲ, ਬਿਲਕੁਲ।
ਪਰ ਫਿਰ ਵੀ ਸਾਡੇ 'ਚ ਜਦ ਕਿਤੇ ਨਾ ਕਿਤੇ ਜਾਤੀ ਦਾ ਇੱਕ ਮੈਂ ਬਣੀ ਹੁੰਦੀ ਹੈ।
ਹਾਂ, ਇਹ ਹੈਗੀ ਹੈ, ਇਹ ਬਹੁਤ ਬੜੀ ਗੱਲ ਹੈਗੀ ਹੈ, ਪਰ ਬਟ ਇਹ ਲੋਕਾਂ ਨੂੰ ਅੱਜ ਦੇ ਹਿਸਾਬ ਨਾਲ ਸੋਚਣਾ ਚਾਹੀਦਾ ਵੀ ਜਦੋਂ ਤੁਸੀਂ ਕਿਸੇ ਦਾ ਖੂਨ ਲੈ ਰਹੇ ਆ ਜਾਨ ਵਾਸਤੇ, ਆਪਣੀ ਜਾਨ ਬਚਾਉਣ ਵਾਸਤੇ, ਉਸ ਟਾਈਮ ਤਾਂ ਤੁਸੀਂ ਜਾਤ ਬਰਾਦਰੀ ਦੇਖਦੇ ਨਹੀਂ ਹੈਗੇ। ਤੇ ਉਸ ਟਾਈਮ ਦੇਖੋ, ਫਿਰ ਤੁਹਾਨੂੰ ਪਤਾ ਚੱਲਦਾ ਵੀ ਇਹ ਖੂਨ ਦੀ ਕੀਮਤ ਕਿਆ ਹੈ। ਇਹ ਚੀਜ਼ ਤੋਂ ਬਹੁਤ ਉੱਪਰ ਉੱਠੋ, ਜਾਤ ਪਾਤ ਤੋਂ ਉੱਪਰ ਉੱਠ ਕੇ, ਇਹ ਕਾਸਟਿਜ਼ਮ ਨੂੰ ਛੱਡ ਕੇ ਥੋੜ੍ਹਾ ਉੱਪਰ ਉੱਠੋ। ਦੇਸ਼ ਕਿੱਥੇ ਜਾ ਰਿਹਾ ਹੈ, ਇਸ ਦੇਸ਼ ਵਾਸਤੇ ਸੋਚੋ, ਲੋਕਾਂ ਦੇ ਭਲੇ ਵਾਸਤੇ ਸੋਚੋ।
ਠੀਕ, ਧੰਨਵਾਦ। ਪਹਿਲਾਂ ਵੀ ਕਰਿਆ ਕਦੇ ਖੂਨ?
ਹਾਂਜੀ।
ਕਿੰਨੀ ਵਾਰੀ ਕਰ ਪੰਜ ਛੇ ਵਾਰੀ ਕਰ ਚੁੱਕੇ ਹੋ।
ਪੰਜ ਛੇ ਵਾਰੀ ਕਰ ਚੁੱਕਾ।
ਤੇ ਹੁਣ ਤਾਂ ਐਕਸਪੀਰੀਅੰਸ ਹੋ ਗਿਆ?
ਹਾਂਜੀ।
ਸਰੀਰ ਨੂੰ ਕਿਆ ਫਾਇਦਾ ਜਾਂ ਨੁਕਸਾਨ ਹੁੰਦਾ?
ਨੁਕਸਾਨ ਤਾਂ ਕੋਈ ਨਹੀਂ ਹੁੰਦਾ ਜੀ।
ਅੱਛਾ ਜੀ।
ਹਾਂਜੀ।
ਜਿਵੇਂ ਕਹਿੰਦੇ ਵੀ ਸਾਡੀ ਮਤਲਬ ਜਦੋਂ ਖੂਨ ਲੈਂਦੇ ਆ ਤਾਂ ਸਾਡਾ ਸੈਂਪਲ ਲਿਆ ਜਾਂਦਾ ਤੇ ਉਹਦਾ ਚੈੱਕਅਪ ਵੀ ਹੁੰਦਾ ਹੈ।
ਹਾਂਜੀ, ਹਾਂਜੀ।
ਕੋਈ ਤੁਹਾਡੇ ਸਰੀਰ ਦੇ ਵਿੱਚ ਆਇਡੈਂਟੀਫਾਈ ਹੋਈ ਕੋਈ ਸਮੱਸਿਆ ਖੂਨ ਦੇ ਵਿੱਚ?
ਨਹੀਂ, ਹਾਲੇ ਤੱਕ ਤਾਂ ਨਹੀਂ।
ਅੱਛਾ, ਮਤਲਬ ਅੱਗੇ ਨੂੰ ਫਿਊਚਰ ਵਿੱਚ ਕਹਿੰਦੇ ਕੋਈ ਫਿਊਚਰ ਦੀ ਪਕੜ ਲੈਂਦੇ, ਜੈਨੇਟਿਕ ਜਿਹੜੀ ਹੁੰਦੀ ਹੈ, ਤੇ ਫਿਊਚਰ ਵਿੱਚ ਆਪਾਂ ਨੂੰ ਸ਼ੂਗਰ ਵਗੈਰਾ ਉਹ ਆ ਜਾਂਦੀ ਹੈ, ਜਿਵੇਂ ਕਹਿੰਦੇ ਖੂਨ ਦੇ ਵਿੱਚ ਇਹ ਹੁੰਦੀ ਸ਼ੂਗਰ, ਪੁਸ਼ਤੈਨੀ ਚੱਲਦੀ ਹੁੰਦੀ ਹੈ, ਉਹ ਆ ਜਾਂਦੀ ਹੈ, ਵੀ ਆਇਡੈਂਟੀਫਾਈ ਹੋ ਜਾਂਦੀ ਹੈ?
ਇਹਦੇ ਬਾਰੇ ਮੈਨੂੰ ਤਾਂ ਇੰਨੀ ਨੌਲੇਜ ਨਹੀਂ ਹੈ ਸਰ, ਸੌਰੀ।
ਆ ਤੁਹਾਨੂੰ ਤੁਹਾਡੇ ਕਰ ਲਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਨਾਮ ਜੀ ਆਪਣਾ?
ਸ਼ਸ਼ੀ ਬਾਲਾ।
ਸਤਿ ਸ਼੍ਰੀ ਅਕਾਲ। ਕਿੱਥੋਂ ਜੀ?
ਅਨਾਜ ਮੰਡੀ ਕੁਰਾਲੀ।
ਅੱਛਾ, ਆਪਣੀ ਏਜ ਕਿਆ ਜੀ?
58 ਸਾਲ।
53 ਸਾਲ?
58, 58।
58। ਕਹਿੰਦੇ ਇਸ ਉਮਰ ਦੇ ਵਿੱਚ ਤਾਂ ਮਤਲਬ ਜਿਹੜੀ ਕਮਜ਼ੋਰੀ ਆ ਜਾਂਦੀ ਬੰਦੇ ਨੂੰ।
ਹਾਂਜੀ।
ਤੁਸੀਂ ਖੂਨ ਕਢਾ ਰਹੇ ਹੋ।
ਨਾ, ਕੋਈ ਨਹੀਂ ਹੈ ਕਮਜ਼ੋਰੀ।
ਕਮਜ਼ੋਰੀ ਹੈ ਨਹੀਂ?
ਨਾ ਨਾ, ਕੁਛ ਨਹੀਂ।
ਕਹਿੰਦੇ ਕੈਲਸ਼ੀਅਮ ਵੀ ਘਟ ਜਾਂਦਾ ਹੈ।
ਨਾ ਨਾ, ਠੀਕ ਹੈ।
ਠੀਕ ਹੈ।
ਹਾਂਜੀ।
ਹੁਣ ਮਹਿਸੂਸ ਠੀਕ ਹੋ ਰਿਹਾ?
ਹਾਂਜੀ।
ਚੱਕਰ ਚੁੱਕਰ ਤਾਂ ਨਹੀਂ ਆਉਂਦੇ?
ਨਾ ਨਾ, ਕੁਛ ਨਹੀਂ। ਅੱਗੇ ਦੇ 8-10 ਵਾਰ ਦੇ ਚੁੱਕੇ।
ਪਹਿਲਾਂ ਦੇ ਚੁੱਕੇ ਹੈ।
ਦੇ ਚੁੱਕੇ ਆ।
ਮਤਲਬ ਉਹ ਐਕਸਪੀਰੀਅੰਸ ਹੋ ਗਿਆ।
ਹਾਂਜੀ, ਦੇ ਚੁੱਕੇ ਆ ਅੱਗੇ।
ਕਿੰਨੇ ਦਿਨ ਵਿੱਚ ਪੂਰਾ ਹੋ ਜਾਂਦਾ ਜੀ?
ਇਹ ਤਾਂ ਪਤਾ ਨਹੀਂ ਹੈਗਾ, ਬਸ ਦਿੰਦੇ ਰਹਿੰਦੇ ਆ। ਕਰੋਨਾ ਟਾਈਮ ਵੀ ਦਿੱਤਾ ਤਾਂ ਅਸੀਂ ਉੱਥੇ ਗਿਆਨ ਸਾਗਰ ਚ।
ਅੱਛਾ ਜੀ।
ਉੱਥੇ ਵੀ ਦੇ ਕੇ ਆਏ ਤੇ ਬੱਚੇ ਵੀ, ਅਸੀਂ ਵੀ।
ਅੱਛਾ ਜੀ। ਮਤਲਬ ਇਹ ਬੇਟਾ ਤੁਹਾਡਾ ਹੀ?
ਨਾ, ਮੇਰਾ ਬੇਟਾ ਤਾਂ ਬਾਹਰ ਗਿਆ ਵਾ ਅੱਜ, ਤਾਂ ਮੈਂ ਇਕੱਲੀ ਆਈ ਹਾਂ ਫਿਰ।
ਠੀਕ।
ਨਹੀਂ ਤਾਂ ਉਹ ਵੀ ਦੇ ਕੇ ਜਾਂਦਾ ਬੇਟਾ ਵੀ।
ਠੀਕ, ਧੰਨਵਾਦ।
ਸਤਿ ਸ਼੍ਰੀ ਅਕਾਲ ਸਰ।
ਮੈਮ, ਜਿਸ ਤਰ੍ਹਾਂ ਖੂਨਦਾਨ ਕੈਂਪ ਲੱਗਿਆ ਹੋਇਆ ਹੈ, ਇਹਦੇ ਬਾਰੇ ਤੁਸੀਂ ਸਮਾਜ ਨੂੰ ਕੀ ਮੈਸੇਜ ਜਾਂਦਾ ਹੈ?
ਹਾਂਜੀ, तो ये PGI की ਬਲੱਡ ਬੈਂਕ ਕੀ ਟੀਮ ਆਈ ਹੈ ਖੂਨਦਾਨ ਕੈਂਪ ਲਈ। ਇੱਥੇ ਜਿਹੜੇ ਆਰਗੇਨਾਈਜ਼ਰ ਨੇ, ਪੇਸ਼ੈਂਟਸ ਜਿਹੜੇ ਜਿਨ੍ਹਾਂ ਦੇ ਕੋਈ ਹਸਪਤਾਲ 'ਚ ਰਿਲੇਟਿਵ ਨਹੀਂ ਹੈ, ਜਿਨ੍ਹਾਂ ਕੋਲ ਪੈਸੇ ਨਹੀਂ ਹੈ, ਆਪ ਦਾਨ ਨਹੀਂ ਕਰ ਸਕਦੇ, ਉਹਨਾਂ ਦੇ ਲਈ, ਉਹਨਾਂ ਦੇ ਭਲੇ ਦੇ ਲਈ ਖੂਨਦਾਨ ਕੈਂਪ ਇਹਨਾਂ ਨੇ ਆਰਗੇਨਾਈਜ਼ ਕੀਤਾ ਹੈ, ਜਿਹਦੇ ਲਈ PGI ਦੀ team, HOD sir doctor RR Sharma sir, ਠੀਕ ਹੈ, ਉਹਨਾਂ ਦੀ ਟੀਮ ਆਈ ਹੋਈ ਹੈ। ਸਾਡਾ ਇਹ ਅੱਜ ਗੋਲ ਹੈ ਕਿ ਇੱਥੇ ਅਸੀਂ ਅਵੇਅਰਨੈਸ ਕਰੀਏ ਕਿ ਖੂਨਦਾਨ ਕਰਨਾ ਬਹੁਤ ਹੀ ਚੰਗੀ ਗੱਲ ਹੈ ਆਪਣੇ ਸਵਾਸਥ ਵਾਸਤੇ ਵੀ, ਤਾਂ ਕਿ ਇੱਥੇ ਡਾਕਟਰ ਜਿਹੜੇ ਬੈਠੇ ਹੋਏ ਹੈ ਉਹ ਮੈਡੀਕਲ ਚੈੱਕਅਪ ਵੀ ਕਰਵਾ ਲੈਣ ਤੇ ਨਾਲ ਫਿਟਨੈਸ ਜੇ ਹੋ ਜਾਵੇ ਤਾਂ ਖੂਨ ਕਢਵਾ ਕੇ ਸਮਾਜ ਦੀ ਵੀ ਸੇਵਾ ਹੋ ਜਾਵੇ।
ਜੀ ਮੈਮ, ਤੁਸੀਂ ਇਹ ਗੱਲ ਕੀਤੀ ਵੀ ਆਪਾਂ ਸੈਂਪਲ ਲੈਂਦੇ ਹਾਂ, ਬਿਮਾਰੀ ਵੀ ਆਇਡੈਂਟੀਫਾਈ ਕਰੀ ਜਾ ਸਕਦੀ ਹੈ?
ਹਾਂਜੀ, ਬਿਲਕੁਲ। ਇੱਕ ਤਾਂ ਸਾਡੇ ਡਾਕਟਰ ਇੱਥੇ ਸਵਾਲ ਜਵਾਬ ਪੁੱਛ ਕੇ ਉਹਨਾਂ ਦੀ ਫਿਟਨੈਸ ਪਤਾ ਕਰਦੀ ਹੈ, ਤਾਂ ਕੁਝ ਕੰਸਲਟੇਸ਼ਨ ਵੀ ਹੋ ਜਾਂਦੀ ਹੈ ਔਰ ਨਾਲ ਦੇ ਨਾਲ ਕਾਉਂਸਲਿੰਗ ਕਰਕੇ ਕਿਸੇ ਨੂੰ ਕੋਈ ਬਿਮਾਰੀ ਹੈ, ਕੋਈ ਉਹਨਾਂ ਦਾ ਸਵਾਲ ਹੈ ਆਪਣੇ ਹੈਲਥ ਦੇ ਬਾਰੇ, ਤੇ ਉਹ ਦੱਸ ਸਕਦੇ ਹੈ। ਨਾਲ ਉਹਦੇ ਨਾਲ ਇਹ ਵੀ ਹੋ ਜਾਂਦਾ ਹੈ, BP, HB, ਇਹ ਟੈਸਟ ਵੀ ਹੋ ਜਾਂਦੇ ਹੈ ਤੇ ਅਸੀਂ ਬਲੱਡ ਬੈਂਕ 'ਚ ਜਾ ਕੇ ਟੈਸਟ ਵੀ ਕਰਦੇ ਹਾਂ। ਮੇਜਰ ਪੰਜ ਡਿਜ਼ੀਜ਼ਸ ਦੇ ਟੈਸਟ ਹੁੰਦੇ ਨੇ ਤੇ ਉਹਦਾ ਕੋਈ ਅਗਰ ਰਿਜ਼ਲਟ ਖਰਾਬ ਆ ਜਾਂਦਾ ਹੈ, ਕੋਈ ਦਿੱਕਤ ਆਉਂਦੀ ਹੈ, ਤਾਂ ਫੋਨ ਜ਼ਰੀਏ ਅਸੀਂ ਕੰਟੈਕਟ ਵੀ ਕਰ ਸਕਦੇ ਹਾਂ ਜਿਹੜੇ ਡੋਨਰਸ ਨੇ।
ਜਿਵੇਂ ਕਹਿੰਦੇ ਸਾਡੇ ਸ਼ੇਰ ਪੰਜਾਬ ਦੇ ਵਿੱਚ ਕੈਂਸਰ ਦਾ ਬਹੁਤ ਜ਼ਿਆਦਾ ਮਰੀਜ਼ ਆ ਰਹੇ ਨੇ।
ਹਾਂਜੀ।
ਜਿਹੜਾ ਆਪਾਂ ਖੂਨਦਾਨ ਕੈਂਪ ਲਾਉਂਦੇ, ਉਹਦੇ ਵਿੱਚ ਆਇਡੈਂਟੀਫਾਈ ਹੋ ਜਾਂਦਾ ਕੈਂਸਰ?
ਕੈਂਸਰ ਤਾਂ ਆਇਡੈਂਟੀਫਾਈ ਕਰਨੇ ਲਈ ਸਪੈਸੀਫਿਕ ਟੈਸਟ ਉਸ ਕੈਂਸਰ ਦੇ ਹੋਣੇ ਹੁੰਦੇ ਹੈ, ਬਟ ਜੇ ਤਬੀਅਤ ਠੀਕ ਹੈ, ਜੇ ਐਵੇਂ ਸਿੰਪਟਮਸ ਆ ਰਹੇ ਹੈ ਐਂਡ ਡੋਨਰ ਕੋਲ ਟਾਈਮ ਨਹੀਂ ਹੈ ਕਿ ਉਹ ਜਾ ਕੇ ਆਪਣਾ ਚੈੱਕਅਪ ਕਰਵਾ ਲੇ, ਇਹ ਆਪਣੇ ਛੋਟਾ ਜਿਹਾ ਕੈਂਪ ਹੋ ਸਕਦਾ ਹੈ ਤੁਹਾਡੇ ਪਿੰਡ 'ਚ, ਕਮਿਊਨਿਟੀ ਸੈਂਟਰ 'ਚ। ਵੱਡੇ ਹਸਪੀਟਲ ਜਾਣ ਦੀ ਲੋੜ ਨਹੀਂ ਹੈ ਤੇ ਕੰਸਲਟੇਸ਼ਨ ਕਰਵਾ ਕੇ ਆਪਣੇ ਜੇ ਡਾਊਟ ਕਲੀਅਰ ਹੋ ਜਾਣ ਤਾਂ ਠੀਕ ਹੈ, ਵਰਨਾ ਐਟਲੀਸਟ ਡਾਕਟਰ ਤੁਹਾਨੂੰ ਦੱਸ ਸਕਦਾ ਹੈ ਕਿ ਇਹ ਚੀਜ਼ ਚੈੱਕਅਪ ਕਰਵਾਉਣ ਲਈ ਆਪਣੇ ਰੀਸੈਂਟ ਹਸਪੀਟਲ ਦਾ ਕਰਵਾ ਲੈਣ।
ਜਿਵੇਂ ਆਪਾਂ ਨੇ ਖੂਨ ਕੱਢਿਆ ਤੇ ਦੂਜੇ ਚੜ੍ਹਾਤਾ, ਜਦੋਂ ਆਪਾਂ ਦੂਜੇ ਚੜ੍ਹਾਉਂਦੇ ਹਾਂ, ਜਿਹੜਾ ਉਹਦਾ ਮਤਲਬ DNA ਹੁੰਦਾ, ਉਹਦੇ ਵਿੱਚ ਫਰਕ ਪੈਂਦਾ ਕੁਛ?
ਬਲੱਡ 'ਚ DNA ਨਹੀਂ ਹੁੰਦਾ ਸਰ, ਉੱਥੇ WBC ਜਿਹੜੇ ਹੁੰਦੇ ਉਸ 'ਚ ਸੈੱਲ ਦੇ ਨਿਊਕਲੀਅਸ ਹੁੰਦੇ ਨੇ ਤੇ DNA ਦਾ ਫਰਕ ਨਹੀਂ ਹੁੰਦਾ। ਬਟ ਇਹ ਬਹੁਤ ਚੰਗੀ ਗੱਲ ਹੈ ਕਿਉਂਕਿ ਬਲੱਡ ਬਸ ਹਿਊਮਨ ਦਾ ਸਰੀਰ ਹੀ ਬਣਾ ਸਕਦਾ ਹੈ, ਅਸੀਂ ਕੁੱਤੇ ਬਿੱਲੀ ਦਾ ਖੂਨ ਕਿਸੇ ਪੇਸ਼ੈਂਟ ਨੂੰ ਨਹੀਂ ਚੜ੍ਹਾ ਸਕਦੇ। ਤੋ ਇਹ ਐਵੇਂ ਚੀਜ਼ ਹੈ ਜਿਹਦੀ ਕੋਈ ਫੈਕਟਰੀ ਨਹੀਂ ਹੈ, ਸਾਡੇ ਕੋਲ ਹੋਰ ਕੋਈ ਸੋਰਸ ਨਹੀਂ ਹੈ, ਤਾਂ ਬਹੁਤ ਚੰਗੀ ਗੱਲ ਹੈ ਕਿ ਜੋ ਡੋਨਰ ਆਂਦਾ ਹੈ, ਕਿਸੇ ਹੋਰ ਦੀ ਜਾਨ ਬਚਾਉਣ ਲਈ ਖੂਨਦਾਨ ਕਰਦਾ ਹੈ।
Thank you ਜੀ। ਇਸ ਤਰ੍ਹਾਂ ਦੇ ਪ੍ਰੋਗਰਾਮ ਕਰਨੇ ਕਿਉਂ ਜ਼ਰੂਰੀ ਨੇ, ਜਿਸ ਤਰ੍ਹਾਂ ਇਸ ਤਰ੍ਹਾਂ ਦਾ ਕੈਂਪ ਲਾਇਆ?
ਸਵਾਮੀ ਜੀ ਮਹਾਰਾਜ ਕੀ ਜੈ। ਅੱਜ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਦਿਨ ਹੈ। ਉਸ ਸ਼ੁਭ ਮੌਕੇ ਤੇ ਸਵਾਮੀ ਜੀ ਦੀ ਬਲੈਸਿੰਗ ਸਾਡੇ ਨਾਲ ਹੈਗੀ ਆ। ਅਸੀਂ ਹਰੇਕ ਸਾਲ ਦੀ ਦਾ 12ਵਾਂ ਕੈਂਪ ਹੈ ਸਾਡਾ ਬਲੱਡ ਡੋਨੇਸ਼ਨ ਦਾ ਤੇ ਪੀਜੀਆਈ ਦੀ ਟੀਮ ਉਰੇ ਆਈ ਹੋਈ ਹੈ। ਤੇ ਖੂਨਦਾਨ ਮਹਾਦਾਨ। ਖੂਨਦਾਨ ਤੁਹਾਨੂੰ ਪਤਾ ਵੀ ਪਤਾ ਨਹੀਂ ਕਿਹਦੀ ਜ਼ਿੰਦਗੀ ਬਚਾ ਦੇਵੇ ਜੀ। ਤੁਹਾਡਾ ਖੂਨ ਦਿੱਤਾ ਹੋਇਆ ਇੱਕ ਫੈਮਿਲੀ ਪੂਰੀ ਨੂੰ ਸਰਵਾਈਵ ਕਰ ਸਕਦਾ ਹੈ ਤੇ ਇਸ ਕਰਕੇ ਖੂਨਦਾਨ ਬਹੁਤ ਜ਼ਰੂਰੀ ਹੈ ਔਰ ਇਹਦੇ ਨਾਲ ਕੁਝ ਨਹੀਂ ਘਟਦਾ। ਮੈਂ ਤਕਰੀਬਨ 30 35 ਵਾਰੀ ਦੇ ਚੁੱਕਿਆ ਤੇ ਮੈਂ ਸਟੂਡੈਂਟ ਲਾਈਫ 'ਚ ਤਾਂ ਦੇ ਰਿਹਾ ਤੇ ਬਹੁਤ ਵਧੀਆ ਇੱਕ ਉਪਰਾਲਾ ਹੈ ਸਾਡੇ ਟਰਸਟ ਵੱਲੋਂ। ਹਰੇਕ ਸਾਲ ਅਸੀਂ ਇਹ ਕਰਦੇ ਹਾਂ ਤੇ ਬਾਕੀ ਕੈਂਪ ਵੀ ਅਸੀਂ ਲਾਉਂਦੇ ਹਾਂ ਹੋਰ ਵੀ। ਤੇ ਪਰ ਖੂਨਦਾਨ ਮਹਾਦਾਨ ਕਿਹਾ ਗਿਆ ਹੈ, ਇਹ ਤੇ ਬੜਾ ਦਾਨ ਕੋਈ ਨਹੀਂ ਹੈਗਾ। ਔਰ ਉਹ ਵੀ ਜਨਮ ਅਸ਼ਟਮੀ ਦੇ ਮੌਕੇ ਤੇ, ਐਡੇ ਬੜੇ ਤਿਉਹਾਰ ਤੇ ਥੋੜ੍ਹੀ ਜਿਹੜਾ ਖੂਨ ਹੈ ਉਹ ਦਾਨ ਦਓਗੇ ਤਾਂ ਤੁਹਾਨੂੰ ਬਲੈਸਿੰਗ ਭਗਵਾਨ ਦੀ ਆਣਗੀ।
ਇੱਕ ਹੋਰ ਗੱਲ ਹੈ, ਤੁਸੀਂ ਜਨਮ ਅਸ਼ਟਮੀ ਦੀ ਗੱਲ ਕੀਤੀ ਹੈ ਤੇ ਉਹਦੇ ਆਪਾਂ ਕਹਿੰਦੇ ਵੀ ਦਾਤਾ ਤੇ ਭਗਤ ਸੂਰਮਾ ਇਹ ਸਮਾਜ ਦੇ ਵਿੱਚ ਜਿਉਂਦੇ ਹੈ। ਤੇ ਜਦੋਂ ਆਪਾਂ ਖੂਨਦਾਨ ਦੀ ਗੱਲ ਕਰੀਏ, ਜਿਸ ਤਰ੍ਹਾਂ ਕ੍ਰਿਸ਼ਨ ਮਹਾਰਾਜ ਜੀ ਹੋਏ ਹੈ, ਜੇ ਉਹਨਾਂ ਦਾ ਕੋਈ ਪਰਿਵਾਰ ਦੇ ਵਿੱਚੋਂ ਹੁੰਦਾ ਤੇ ਉਹਨਾਂ ਦਾ ਸਾਨੂੰ ਖੂਨ ਮਿਲ ਜਾਂਦਾ, ਕਿਆ ਉਸ ਤਰ੍ਹਾਂ ਦੇ ਭਗਤ ਦਾਤਾ ਸੂਰਮਾ ਪੈਦਾ ਕਰੇ ਜਾ ਸਕਦੇ ਆ ਖੂਨ ਦੇ ਕੇ?
ਹਾਂ, ਬਿਲਕੁਲ ਜੀ। ਉਹਨਾਂ ਕ੍ਰਿਸ਼ਨ ਭਗਵਾਨ ਦਾ ਉਪਦੇਸ਼ ਹੈ, ਕਰਮ ਕਰੋ, ਫਲ ਦੀ ਇੱਛਾ ਨਾ ਕਰੋ। ਤੇ ਉਸੇ ਅਭੀ ਤੁਸੀਂ ਆਪਣਾ ਡੋਨੇਟ ਦਿਓ, ਪਤਾ ਨਹੀਂ ਕਿਹਦਾ ਭਲਾ ਹੋਣਾ ਜੀ ਇਹਦੇ ਨਾਲ। ਤੇ ਉਹਨਾਂ ਦੇ ਤੱਥਾਂ ਤੇ ਅਸੀਂ ਚੱਲ ਰਹੇ ਹਾਂ ਜੀ ਭਗਵਾਨ।
ਸਵਾਮੀ ਜੀ ਕਹਿੰਦੇ ਵੀ ਬ੍ਰਹਮ ਗਿਆਨੀ ਪਰਉਪਕਾਰੋ ਮਹਾ।
ਹਾਂਜੀ, ਸਵਾਮੀ ਜੀ ਦਾ ਤਾਂ ਤੁਹਾਨੂੰ ਪਤਾ ਹੀ ਹੈ ਸਾਰੇ। ਉਹ ਕਹਿੰਦੇ ਵੀ ਕਿਸੇ ਵੀ ਤੁਸੀਂ ਸ਼ਬਦ 'ਚ ਗੁਰੂ ਮਹਾਰਾਜ ਦਾ ਨਾਮ ਲਓ, ਚਾਹੇ ਸਤਨਾਮ ਕਰੋ, ਚਾਹੇ ਰਾਮ ਨਾਮ ਕਹੋ, ਚਾਹੇ ਅੱਲਾ ਕਹੋ, ਤੇ ਭਗਵਾਨ ਦਾ ਨਾਮ ਲਓ, ਉਹਨਾਂ ਦੀ।
ਨਾਲ ਵੀ ਗੱਲ ਕਰਦੇ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਖੂਨਦਾਨ ਕੈਂਪ ਲਵਾ ਰਹੇ ਹੈ, ਇਹਦੇ ਬਾਰੇ ਉਪਦੇਸ਼ ਕੀ ਹੈ?
ਹਾਂਜੀ। ਦੇਖੋ ਜੀ, ਖੂਨਦਾਨ ਕਰਨਾ ਇੱਕ ਮਹਾਦਾਨ ਦੇ ਬਰਾਬਰ ਗਿਣਿਆ ਗਿਆ ਹੈ। ਇਹਦੇ ਖੂਨਦਾਨ ਕਰਨ ਵਾਲੇ ਨੂੰ ਦੋ ਹੀ ਤਰ੍ਹਾਂ ਦਾ ਬੈਨੀਫਿਟ ਆਉਂਦਾ ਹੈ। ਸਭ ਤੋਂ ਪਹਿਲਾਂ ਇਹ ਹੈ ਕਿ ਉਹਦਾ ਦਿੱਤਾ ਖੂਨ ਕਿਸੇ ਨਾ ਕਿਸੇ ਜ਼ਰੂਰਤਮੰਦ ਦੇ ਕੰਮ ਆ ਜਾਂਦਾ ਹੈ। ਜਦੋਂ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤਾਂ ਤੁਹਾਡਾ ਦਿੱਤਾ ਹੋਇਆ ਖੂਨ ਹੀ ਉਸ ਬੰਦੇ ਦੇ ਕੰਮ ਆਏਗਾ। ਅੱਜ ਤੋਂ ਕੁਝ ਸਮਾਂ ਪਹਿਲਾਂ, ਕੋਈ 10-15 ਸਾਲ ਪਹਿਲਾਂ ਐਦਾਂ ਦੀ ਰੂਟੀਨ ਸੀ ਵੀ ਸਾਨੂੰ ਘਰ ਘਰ ਜਾ ਕੇ ਕਹਿਣਾ ਪੈਂਦਾ ਸੀ, ਬੰਦਿਆਂ ਨੂੰ ਬਾਰ-ਬਾਰ ਪ੍ਰੇਰਨਾ ਪੈਂਦਾ ਸੀ ਕਿ ਤੁਸੀਂ ਆ ਕੇ ਬਲੱਡ ਡੋਨੇਟ ਕਰੋ। ਪਰ ਅੱਜ ਦਾ ਜੋ ਸਮਾਂ ਹੈ, ਜੋ ਰੈਵੋਲੂਸ਼ਨ ਇਸ ਸਿਸਟਮ ਦੇ ਵਿੱਚ ਆਇਆ ਹੈ, ਤਾਂ ਇੰਨਾ ਕੁ ਰੈਵੋਲੂਸ਼ਨ ਆ ਗਿਆ ਵੀ ਹਰ ਕੋਈ ਥੋੜ੍ਹੀ ਜਿਹੀ ਇੱਕ ਕਾਲ ਤੇ ਹੀ ਆਪਣੇ ਆਪ ਬਲੱਡ ਡੋਨੇਟ ਕਰਨ ਨੂੰ ਤਿਆਰ ਹੁੰਦਾ। ਈਵਨ ਇੱਥੋਂ ਤੱਕ ਹੋ ਗਿਆ ਕਿ ਹਰੇਕ ਸਾਲ ਕਿੰਨੇ ਹੀ ਕੈਂਪ ਜਿਹੜੇ ਹੈਗੇ ਆ, ਉਹ ਬਲੱਡ ਡੋਨੇਸ਼ਨ ਦੇ ਲੱਗ ਜਾਂਦੇ ਆ। ਤੇ ਜਿਹੜਾ ਡੋਨਰ ਹੈਗਾ ਏ, ਜੇ ਉਹ ਰੈਗੂਲਰ ਰੂਟੀਨ ਦੇ ਵਿੱਚ ਆਪਣਾ ਬਲੱਡ ਡੋਨੇਟ ਕਰਦਾ, ਤਾਂ ਉਹਨੂੰ ਮੇਰੇ ਖਿਆਲ ਨਾਲ ਤਾਂ ਜੀ ਕੋਈ ਵੀ ਬਿਮਾਰੀ ਜਿਹੜੀ ਆ ਉਹਦੇ ਨੇੜੇ ਨਹੀਂ ਆਉਂਦੀ, ਨਾ ਕੋਈ ਬੀਪੀ ਦੀ, ਨਾ ਸ਼ੂਗਰ ਦੀ, ਨਾ ਕਿਸੇ ਹੋਰ ਤਰ੍ਹਾਂ ਦੀ। ਇੱਕ ਤਾਂ ਈਵਨ ਤੁਹਾਡੇ ਟੈਸਟ ਵੀ ਉਸ ਲੈਵਲ ਤੇ ਪੀਜੀਆਈ ਦੇ ਸੈਂਟਰ ਵਿੱਚ ਹੋ ਜਾਂਦੇ ਆ। ਦੂਜੀ ਗੱਲ ਹੈ ਕਿ ਤੁਹਾਡਾ ਖੂਨ ਰੈਗੂਲਰ ਨਵਾਂ ਬਣਨੇ ਦੇ ਨਾਲ ਜਿਹੜਾ ਤੁਸੀਂ ਆ ਜ਼ਿਆਦਾ ਤੰਦਰੁਸਤ ਔਰ ਸਿਹਤਮੰਦ ਫੀਲ ਕਰੋਗੇ। ਮੈਂ ਕਹਿਣਾ ਚਾਹੁੰਦਾ ਵੀ ਸਾਨੂੰ ਰੂਟੀਨ ਦੇ ਵਿੱਚ ਘੱਟ ਤੋਂ ਘੱਟ ਇੱਕ ਸਾਲ ਵਿੱਚ ਘੱਟ ਤੋਂ ਘੱਟ ਦੋ ਵਾਰ ਜਿਹੜਾ ਹੈ ਬਲੱਡ ਡੋਨੇਟ ਜ਼ਰੂਰ ਕਰਨਾ ਚਾਹੀਦਾ ਹੈ। ਤੇ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਇੱਕ ਰੂਟੀਨ ਬਣਾਈਏ ਤੇ ਹਰ ਸਾਲ ਦੋ ਵਾਰ ਆਪਣਾ ਬਲੱਡ ਡੋਨੇਟ ਕਰਦੇ ਰਹੀਏ।
ਹੋਰ ਗੱਲ ਹੈ, ਜਿਵੇਂ ਜਿਵੇਂ ਕਹਿੰਦੇ ਵੀ ਬੰਦੇ ਦਾ ਹੀ ਕੱਢ ਰਹੇ ਆ, ਜਾਨਵਰ ਦਾ ਵੀ ਦੇ ਸਕਦੇ ਆ?
ਨਹੀਂ ਜੀ, ਦੇਖੋ, ਇਹ ਐਦਾਂ ਦੀ ਕਦੀ ਤੁਸੀਂ ਕੁਐਸਚਨ ਸਵਾਲ ਹੀ ਐਦਾਂ ਦਾ ਕਰਤਾ। ਜਦੋਂ ਜਿਹੜੇ ਆਪਾਂ ਵੈਟਰਨਰੀ ਹਸਪੀਟਲਾਂ 'ਚ ਜਾਂਦੇ ਆ, ਜਿਹੜੇ ਉਹਨਾਂ ਦੇ ਟ੍ਰੀਟਮੈਂਟ ਹੁੰਦੇ ਆ, ਤੇ ਦੇਖੋ ਉੱਥੇ ਤਾਂ ਉਸ ਹਿਸਾਬ ਦੇ ਨਾਲ ਟ੍ਰੀਟਮੈਂਟ ਤਾਂ ਅਸੀਂ ਦੇਖਿਆ, ਪਰ ਗਲੂਕੋਜ਼ ਤਾਂ ਲੱਗਿਆ ਵਾ ਜ਼ਰੂਰ ਦੇਖਿਆ, ਬਲੱਡ ਚੜ੍ਹਦਾ ਮੈਂ ਤਾਂ ਨਹੀਂ ਦੇਖਿਆ ਜੀ। ਲੇਕਿਨ ਇਨਸਾਨ ਨੂੰ ਆਪਾਂ ਜਦੋਂ ਹੁਣ ਦੇਖੋ ਹਰ ਇੱਕ ਹਸਪੀਟਲ, ਕੱਲਾ ਪੀਜੀਆਈ ਦੀ ਗੱਲ ਨਾ ਕਰੀਏ, ਚਾਹੇ ਆਪਣੇ ਸਰਾਊਂਡਿੰਗ ਸਰਕਾਰੀ ਹਸਪੀਟਲ ਹੈ, ਪ੍ਰਾਈਵੇਟ ਹਸਪੀਟਲ ਹੈ, ਹੁਣ ਜੋ ਡਿਜ਼ੀਜ਼ ਜਿੰਨੀ ਕੁ ਜ਼ਿਆਦਾ ਵਧੀ ਹੋਈ ਹੈ, ਖੂਨ ਦੀ ਲੋੜ ਉਨੀ ਜ਼ਿਆਦਾ ਪੈਂਦੀ ਹੈ। ਸਾਨੂੰ ਜੋ ਬਲੱਡ ਡੋਨੇਟ ਹੈ ਆਪਣੇ ਅਦਾਰਿਆਂ ਵਿੱਚ ਸੰਬੰਧਿਤ, ਜਿਵੇਂ ਨੇੜੇ ਸਾਡੇ ਇੱਥੇ ਸਵਾਮੀ ਜੀ ਮਹਾਰਾਜ ਦਾ ਇਹ ਜੋ ਸਥਾਨ ਹੈ, ਵੱਧ ਚੜ੍ਹ ਕੇ ਦੇਣਾ ਚਾਹੀਦਾ ਤਾਂ ਜੋ ਜਦੋਂ ਵੀ ਕਿਸੇ ਨੂੰ ਲੋੜ ਪੈਂਦੀ ਹੈ, ਅੱਜ ਵੀ ਔਰ ਇਸ ਤੋਂ ਪਹਿਲਾਂ ਵੀ ਕੋਈ ਵੀ ਕਾਲ ਆਉਂਦੀ ਹੈ ਤਾਂ ਟਰਸਟ ਵੱਲੋਂ ਪੀਜੀਆਈ ਦੀ ਟੀਮ ਨੂੰ ਸਪੈਸ਼ਲ ਕਾਲ ਜਾਂਦੀ ਹੈ ਤੇ ਜਿੰਨੇ ਵੀ ਯੂਨਿਟ, ਇਹ ਨਹੀਂ ਹੈ ਕਿ ਉਹਨੂੰ 1, 2, 5, 10 ਯੂਨਿਟ, ਜਿੰਨਾ ਵੀ ਯੂਨਿਟ ਲੱਗੇਗਾ ਜੀ, ਉਹ ਫ੍ਰੀ ਆਫ ਕਾਸਟ ਜਿਹੜਾ ਹੈਗਾ ਬਲੱਡ ਮੁਹੱਈਆ ਕਰਵਾਇਆ ਜਾਂਦਾ। ਤੇ ਇਸ ਤਰ੍ਹਾਂ ਮੈਂ ਕਹਿਣਾ ਚਾਹੁੰਦਾ ਵੀ ਜੋ ਆਪਣੇ ਅਦਾਰੇ ਜਿੱਥੇ ਇਹ ਕੈਂਪ ਲੱਗਦੇ ਆ, ਉਹਨਾਂ 'ਚ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਯੋਗਦਾਨ ਪਾਉਣਾ ਚਾਹੀਦਾ ਤਾਂ ਜੋ ਟੀਮ ਜਿਹੜੀ ਪੀਜੀਆਈ ਦੀ ਹੈਗੀ ਆ, ਉਹਦੇ ਤੇ ਵੀ ਜਿਹੜਾ ਆਪਣਾ ਫੇਥ ਹੈਗਾ ਜ਼ਿਆਦਾ ਬਣਿਆ ਰਹਿੰਦਾ ਕਿ ਉਸ ਸੰਸਥਾ ਵੱਲੋਂ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਜੋ ਯੂਨਿਟਸ ਆਏ ਹੋਏ ਆ ਤੇ ਉਹ ਦੇਣ ਲੱਗੇ ਵੀ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਦੇ ਹੈਗੇ।
ਸੋ ਸ਼ਿਵ ਸਰੂਪ ਆਤਮਾ ਚੈਰੀਟੇਬਲ ਟਰਸਟ ਸਵਾਮੀ ਜੀ ਮਹਾਰਾਜ ਦੇ ਮਨੁੱਖਤਾ ਦੀ ਸੇਵਾ ਲਈ ਇਹੋ ਜਿਹੇ ਕਈ ਉਪਰਾਲੇ ਕੀਤੇ ਜਾਂਦੇ ਆ ਕਿ ਕਦੇ ਅੱਖਾਂ ਦਾ ਕੈਂਪ ਲਗਾਇਆ ਜਾਂਦਾ ਕੈਂਪ ਲਗਾਇਆ ਜਾਂਦਾ ਹੈ।
ਲੱਗਦਾ ਜੀ। ਜੀ।
ਇਸ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਦੇਖੋ ਜੀ, ਪਹਿਲੇ ਦਿਨ ਤੋਂ ਹੀ ਜਦੋਂ ਤੋਂ ਸਵਾਮੀ ਜੀ ਮਹਾਰਾਜ ਨੇ ਇੱਥੇ ਆਏ ਨੇ ਜੀ ਕੁਰਾਲੀ ਦੇ ਵਿੱਚ, ਜਿਵੇਂ ਜਿਵੇਂ ਸੰਗਤ ਵੱਧਦੀ ਗਈ ਹੈ ਜੀ, ਸੰਗਤ ਨੂੰ ਇੱਕੋ ਚੀਜ਼ ਸਮਝ ਆਈ ਹੈ ਕਿ ਮਹਾਰਾਜ ਨੇ ਆਮ ਦੁਨਿਆਵੀ ਕਾਰਜਾਂ ਨੂੰ ਛੱਡ ਕੇ ਕੋਈ ਵੀ ਐਦਾਂ ਦੇ ਕਾਰਜ ਜੋ ਨਹੀਂ ਕਰੇ, ਸਿਰਫ ਭਜਨ ਬੰਦਗੀ ਨੂੰ ਹੀ ਤਰਜੀਹ ਦਿੱਤੀ ਹੈ। ਤੇ ਉਸ ਤੋਂ ਨਾਲ ਨਾਲ ਮਹਾਰਾਜ ਨੇ ਦਵਾਈਆਂ ਦਾ ਜੋ ਸਿਸਟਮ ਹੈਗਾ, ਦੇਸੀ ਦਵਾਈਆਂ ਜੋ ਬਣਾਈਆਂ ਜਾਂਦੀਆਂ, ਅੱਜ ਵੀ ਜੋ ਦਵਾਈ ਸਵਾਮੀ ਜੀ ਮਹਾਰਾਜ ਦੇ ਇੱਥੇ ਦਿੱਤੀ ਜਾ ਰਹੀ ਹੈ, ਉਹ ਉਹਨਾਂ ਦੇ ਹੁੰਦੇ ਤੋਂ ਹੀ ਸ਼ੁਰੂ ਹੋ ਚੁੱਕੀਆਂ ਸਨ। ਤਾਂ ਉਹਨਾਂ ਦੀ ਰੌ ਰੀਤ ਜੋ ਚੱਲਦੀ ਹੈ, ਇਹ ਸਦੀਆਂ ਤੱਕ ਇਸ ਤਰ੍ਹਾਂ ਹੀ ਚੱਲਦੀ ਰਹੇਗੀ। ਜਿੰਨੀ ਵੀ ਸੰਗਤ ਹੈ, ਜਿੰਨਾ ਵੀ ਟਰਸਟ ਹੈ, ਸਾਰੇ ਬੜੇ ਪਿਆਰ ਨਾਲ ਮਿਲ ਕੇ ਉਸ ਜੋ ਲੜੀਵਾਰ ਜੋ ਸਿਸਟਮ ਹੈ ਉਹਨੂੰ ਚਲਾਉਣ ਦੀ ਪੂਰੀ ਕੋਸ਼ਿਸ਼ ਵਿੱਚ ਲੱਗੇ ਹੋਏ ਆ। ਦਵਾਈਆਂ ਦਾ ਤੁਸੀਂ ਇਹ ਦੇਖ ਲਓ ਜੀ, ਹਰ ਰੋਜ਼ ਘੱਟ ਤੋਂ ਘੱਟ 1000 ਦੇ ਕਰੀਬ ਸੰਗਤ ਦੀ ਸ਼ਿਰਕਤ ਕੁਟੀਆ ਦੇ ਵਿੱਚ ਹੁੰਦੀ ਹੈ। ਉਹਨਾਂ ਦਾ ਭੋਜਨ ਪਾਣੀ ਦਾ, ਚਾਹ ਪਾਣੀ ਦਾ ਪ੍ਰਬੰਧ ਵੀ ਰੈਗੂਲਰ ਚੱਲਿਆ ਰਹਿੰਦਾ ਹੈ। ਤੇ ਨਾਲ ਦੀ ਨਾਲ ਇੱਥੇ ਕਿੰਨੇ ਪ੍ਰਕਾਰ ਦੀਆਂ ਜਿਹੜੀਆਂ ਦਵਾਈਆਂ ਹੈ, ਸਾਡਾ ਇੱਥੇ ਔਸ਼ਧਾਲਿਆ ਬਣਿਆ ਹੋਇਆ, ਉੱਥੇ ਮਿਲਦੀਆਂ। ਸੋ ਇਹ ਜੋ ਮਹਾਰਾਜ ਦਾ ਚਲਾਇਆ ਹੋਇਆ ਸਿਸਟਮ ਹੈ, ਇਹਨੂੰ ਇਸ ਤਰ੍ਹਾਂ ਹੀ ਜਾਰੀ ਰੱਖਿਆ ਜਾਏਗਾ ਔਰ ਹਰ ਇੱਕ ਦੀ ਇਹ ਇੱਛਾ ਔਰ ਮੇਰੇ ਖਿਆਲ ਨਾਲ ਉਹਨਾਂ ਨੂੰ ਤਤਪਰ ਰਹਿਣਾ ਚਾਹੀਦਾ ਕਿ ਅਸੀਂ ਸਿਸਟਮ ਨੂੰ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਚਲਾਈਏ। ਆਉਣ ਵਾਲੇ ਟਾਈਮ ਦੇ ਵਿੱਚ ਕੁਝ ਚੀਜ਼ਾਂ ਹੋਰ ਟਰਸਟ ਵੱਲੋਂ ਐਡ ਆਨ ਕੀਤੀਆਂ ਵੀ ਜਾ ਰਹੀਆਂ, ਸ਼ਾਇਦ ਲੈਬੋਰਟਰੀ ਜਾਂ ਕੁਝ ਟੈਸਟ ਦੇ ਲਈ ਵੀ ਕੁਝ ਗੱਲਬਾਤ ਚੱਲ ਰਹੀ ਹੈ। ਮਹਾਰਾਜ ਕਰਨਗੇ, ਉਹਨਾਂ ਦਾ ਹੁਕਮ ਹੋਏਗਾ ਤੇ ਜਲਦੀ ਤੋਂ ਜਲਦੀ ਸ਼ੁਰੂ ਵੀ ਕੀਤਾ ਜਾ ਸਕੇਗਾ ਜੀ। ਸ਼ੁਕਰੀਆ।
ਸਤਿ ਸ੍ਰੀ ਅਕਾਲ ਜੀ।
ਅੱਜ ਖੂਨਦਾਨ ਕੈਂਪ ਲੱਗਿਆ ਜੀ, ਇਹਦਾ ਕੀ ਪਰਪਸ ਕੀ ਹੈ, ਮਨੋਰਥ ਕੀ ਹੈ?
ਹਾਂਜੀ। ਪਰਪਸ ਦਾ ਲੋਕ ਭਲਾ, ਸਵਾਮੀ ਦੇ ਜੋ ਆਦੇਸ਼ ਆ ਕਿ ਲੋਕਾਂ ਦਾ ਭਲਾ ਹੋਣਾ ਚਾਹੀਦਾ, ਉਹਨਾਂ ਦੇ ਬਚਨਾਂ ਨਾਲ, ਪ੍ਰਵਚਨਾਂ ਨਾਲ, ਉਹਨਾਂ ਹਰ ਬਚਨ ਜਿਹੜਾ ਨਾ ਲੋਕ ਪ੍ਰਭਾਵ ਲੋਕਾਂ ਲਈ ਹੈ।
ਜੀ।
ਉਸ ਦੇ ਤਹਿਤ ਇਹ ਕੈਂਪ ਆ। ਜਿੰਨੀ ਕੁ ਅਕਲ ਬੁੱਧੀ ਦਿੱਤੀ, ਉਹਦੇ ਮੁਤਾਬਕ ਅਸੀਂ ਇਹ ਕੈਂਪ ਦਾ ਅਰੇਂਜਮੈਂਟ ਕਰਿਆ ਜੀ। ਇੱਕ ਇੱਕ ਬੋਤਲ ਕਿੰਨਾ ਕੁ ਲਾਭਕਾਰੀ ਹੈ, ਜਦੋਂ ਜਾਨ ਬਚਦੀ ਹੈ ਕਿਸੇ ਦੀ, ਉਹਦਾ ਮੁੱਲ ਨਹੀਂ ਕੋਈ।
ਸੋ ਬਾਬਾ ਜੀ, ਸਮੇਂ ਸਮੇਂ ਸਿਰ ਸ਼ਿਵ ਸਰੂਪ ਆਤਮਾ ਨਦੀ ਪਰ ਕੁਰਾਲੀ ਵਿਖੇ ਦੇਸੀ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਤੇ ਦੇਸੀ ਦਵਾਈਆਂ ਦੇ ਨਾਲ ਨਾਲ ਸਮੇਂ ਸਮੇਂ ਸਿਰ ਮਨੁੱਖਤਾ ਦੀ ਸੇਵਾ ਲਈ ਕੈਂਪ ਵੀ ਲਗਾਏ ਜਾਂਦੇ ਹਨ। ਤਾਂ ਕੀ ਕਹਿਣਾ ਚਾਹੋਗੇ, ਜਦੋਂ ਕਿ ਅੱਜ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਸ਼ੁਭ ਅਵਸਰ ਤੇ ਜੋ ਬਲੱਡ ਕੈਂਪ ਹੈ ਉਹ ਲਗਾਇਆ ਗਿਆ, ਇਸ ਬਾਰੇ ਕੀ ਕਹੋਗੇ?
ਇਹ ਕੁਝ ਤੋਂ ਕੁਝ ਦਿਨ ਪਹਿਲਾਂ, ਅਸਲ ਪਹਿਲਾਂ ਵੀ ਕੈਂਪ ਲੱਗਦੇ ਰਹੇ ਆ, ਲੇਕਿਨ ਇਹ ਇਸੇ ਸਾਡੇ ਮਨਾਂ ਵਿੱਚ ਇਹ ਗੱਲ ਸੀ ਵੀ ਕੋਈ ਪੱਕਾ ਦਿਨ ਡਿਸਾਈਡ ਕਰੀਏ ਵੀ ਸੰਗਤ ਵੀ ਹੋਵੇ, ਕੋਈ ਸੰਗਤ ਨਹੀਂ ਆ ਕੇ ਖੂਨਦਾਨ ਦੇਣਾ ਹੁੰਦਾ। ਇਹ ਜਨਮ ਅਸ਼ਟਮੀ ਦਾ ਦਿਨ ਤਾਂ ਚੁਣਿਆ ਵੀ ਸੰਗਤ ਵੀ ਆਉਂਦੀ ਆ, ਪ੍ਰੇਰਿਤ ਕਰਕੇ ਉਹਨਾਂ ਤੇ ਖੂਨਦਾਨ ਆਪਾਂ ਲੈ ਸਕਦੇ ਆ। ਇਹ ਚੀਜ਼ ਦਾ ਫਾਇਦਾ ਵੀ ਹੋਇਆ। ਤੇ ਦੂਜਾ ਜਿਹੜੇ ਲਾਭ ਹੋਏ ਤਾਂ ਕੇਂਦਰੀ ਲੋਕ ਭਲਾਈ ਦਾ ਜੀ, ਇੱਥੇ ਜਿਹੜਾ ਨਤਮਸਤਕ ਹੋ ਜਾਂਦਾ ਉਹ ਵੀ ਭਲਾ ਹੀ ਹੁੰਦਾ ਉਹਦਾ ਵੀ, ਤੇ ਜਿਹੜਾ ਮੰਨਦਾ ਉਹਦਾ ਵੀ ਭਲਾ ਹੀ ਹੁੰਦਾ। ਸਵਾਮੀ।
ਚਾਹੇ ਸ਼ਿਵ ਸਰੂਪ ਆਤਮਾ ਨਦੀ ਪਰ ਕੁਰਾਲੀ ਹੋਵੇ ਜਾਂ ਸਭਾ ਦੇ ਦਿਨ ਹੋਣ, ਤੁਸੀਂ 24 ਘੰਟੇ ਮਨੁੱਖਤਾ ਦੀ ਸੇਵਾ ਲਈ ਹਾਜ਼ਰ ਰਹਿੰਦੇ ਹੋ। ਸੋ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਸਾਨੂੰ ਆਪਣੇ ਪੁਰਖਿਆਂ ਤੋਂ, ਖਾਸ ਕਰਕੇ ਸਾਡੇ ਨਗਰ ਨੂੰ ਬਖਸ਼ਿਸ਼ ਆ ਇਹ ਵੀ ਜੇ ਸਾਨੂੰ ਕਿਸੇ ਨੇ ਚੇਟਕ ਲਾਈ ਤਾਂ ਅਸੀਂ ਅੱਗੇ ਚੇਟਕ ਲਾਈ। ਸਾਡੇ ਨੌਜਵਾਨਾਂ ਦਾ, ਸਾਡੇ ਸੱਜੇ ਖੱਬੇ ਸਾਡੇ ਨੌਜਵਾਨ ਆ, ਇਹੀ ਸਾਡੀ ਤਾਕਤ ਆ। ਇਹਨਾਂ ਦੇ ਵਿੱਚ ਜਿਹੜਾ 11 ਸਾਲ ਤੋਂ ਲੈ ਕੇ ਬਜ਼ੁਰਗ ਤੱਕ ਉਮਰ ਦਾ, ਉਹ ਹਰ ਇੱਕ ਚੀਜ਼ ਜਾਣਦਾ, ਉਹਨੂੰ ਕਹਿਣਾ ਪੈਂਦਾ। ਸਾਡਾ ਸਭ ਤੋਂ ਪਹਿਲਾ ਪਰਪਸ ਆ ਵੀ ਇਹ ਸਿਖਾਈ ਜਾਂਦੀ ਗੱਲ ਵੀ ਕਹਿਣਾ ਮੰਨਣਾ, ਚਾਹੇ ਉਹ 70 ਸਾਲ ਦਾ 11 ਸਾਲ ਨੂੰ ਕਹਿੰਦਾ, 11 ਸਾਲ ਵਾਲਾ 70 ਸਾਲ ਨੂੰ ਕਹਿੰਦਾ। ਸਾਡੇ ਪਿੰਡ ਦੀ ਵਿਲੱਖਣਤਾ, ਇਸ ਕਰਕੇ ਅਸੀਂ ਜਿੰਨੇ ਵੀ ਬੜੇ ਬੜੇ ਕੇਂਦਰ ਹੈਗੇ ਆ ਸੇਵਾ ਦੇ, ਅਸੀਂ ਇਹਨੂੰ ਯੂਨੀਵਰਸਿਟੀ ਮੰਨਦੇ, ਕਿਉਂਕਿ ਅਸੀਂ ਇਕੱਠਾ 2-2 3-3 ਲੱਖ ਬੰਦਾ ਸਾਂਭਣ ਦੀ ਸਮਰੱਥਾ ਰੱਖਦੇ ਹਾਂ ਇਹਨਾਂ ਦੀ ਕਿਰਪਾ ਦੇ ਨਾਲ।
ਧੰਨਵਾਦ।
ਧੰਨਵਾਦ।
ਅੱਜ ਜਨਮ ਅਸ਼ਟਮੀ ਹੈ ਜੀ, ਕੀ ਕਹਿਣਾ ਤੁਸੀਂ?
ਜਨਮ ਅਸ਼ਟਮੀ ਦੇ ਸ਼ੁਭ ਅਵਸਰ ਤੇ ਸਾਰੇ ਇਲਾਕਾ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਦਿਨ ਹੈ ਤੇ ਤੁਹਾਨੂੰ ਪਤਾ ਵੀ ਸ਼੍ਰੀ ਕ੍ਰਿਸ਼ਨ ਜੀ ਦਾ ਉਪਦੇਸ਼ ਸੀ ਵੀ ਕਰਮ ਕਰ, ਫਲ ਦੀ ਇੱਛਾ ਨਾ ਕਰ। ਉਸੇ ਤਰਜ਼ ਤੇ ਸਾਡੇ ਗੁਰੂ ਮਹਾਰਾਜ ਤੇ ਸਾਡੇ ਲੈਸਨ ਇਹੀ ਸੀ ਉਹਨਾਂ ਦਾ ਵੀ ਆਪਣਾ ਕੰਮ ਕਰੋ, ਲਕੀਰ ਸਿੱਧੀ ਮਾਰੋ, ਫਲ ਦੀ ਇੱਛਾ ਨਾ ਕਰੋ, ਫਲ ਤੁਹਾਨੂੰ ਆਪਣੇ ਆਪ ਪ੍ਰਾਪਤ ਹੋ ਜਾਣਾ। ਕਿਸੇ ਵੀ ਤੁਸੀਂ ਧਰਮ 'ਚ ਹੈਗੇ ਆ, ਕਿਸੇ ਵੀ ਧਰਮ 'ਚ ਤੁਸੀਂ ਰੱਬ ਦਾ ਨਾਮ ਲੈ ਸਕਦੇ ਹੋ, ਤੁਹਾਨੂੰ ਕੋਈ ਪਾਬੰਦੀ ਨਹੀਂ ਹੈਗੀ, ਪਰ ਸਿਰਫ ਭਜਨ ਕਰੋ, ਪਰਮਾਤਮਾ ਦਾ ਨਾਮ ਲਓ। ਤੇ ਕ੍ਰਿਸ਼ਨ ਜਨਮ ਅਸ਼ਟਮੀ ਤੇ ਸਾਨੂੰ ਆਹੀ ਸਿੱਖਣ ਨੂੰ ਮਿਲਦਾ ਵੀ ਬੁਰਾਈ ਪਾ ਅੱਛਾਈ ਦੀ ਹਮੇਸ਼ਾ ਜਿੱਤ ਹੋਈ ਹੈ। ਤੇ ਜੋ ਕ੍ਰਿਸ਼ਨ ਭਗਵਾਨ ਦੇ ਤੁਹਾਨੂੰ ਪਤਾ ਹੀ ਹੈ, ਕੰਸ ਉਹਨਾਂ ਦੇ ਮਾਮਾ ਜੀ ਨੇ ਕਿੰਨੀ ਵਾਰੀ ਕੋਸ਼ਿਸ਼ ਕਰੀ ਉਹਨਾਂ ਨੂੰ ਖਤਮ ਕਰਨ ਦੀ, ਪਰ ਉਹਨਾਂ ਨੇ ਫਿਰ ਵੀ ਜਨਮ ਲਿੱਤਾ ਤੇ ਇਸ ਕਲਯੁੱਗ 'ਚ ਇਹਨਾਂ ਨੂੰ ਸੁਧਾਰਨ ਵਾਸਤੇ, ਤੇ ਉਹਦਾ ਲੈਸਨ ਹੈ ਇੱਕ ਇਹ। ਤੇ ਉਸੇ ਤੱਥ ਤੇ ਦੇਖੋ ਹਰੇਕ ਸਾਲ ਰੌਣਕਾਂ ਲੱਗਦੀਆਂ, ਭਗਵਾਨ ਨੂੰ ਯਾਦ ਕਰਿਆ ਜਾਂਦਾ। ਰਾਤ ਨੂੰ ਸਾਡੇ ਵੀ ਸਵੇਰ ਤੇ ਕੀਰਤਨ ਹੋ ਰਹੇ ਤੇ ਰਾਤ ਤੱਕ ਕੀਰਤਨ ਚੱਲਣਗੇ, ਰਾਤ ਨੂੰ ਪੂਜਨ ਹੋਣਗੇ ਤੇ ਜਿਹੜਾ ਸਾਡਾ ਭੋਜਨ ਹੁੰਦਾ ਵਰਤਾਂ ਵਾਲਾ ਉਹ ਬਣ ਗਿਆ ਤੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਤੁਹਾਡੀ ਸਭ ਦੀ ਬਲੈਸਿੰਗ ਹੈ, ਤੁਹਾਡੀ ਪ੍ਰੈਸ ਦੀ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡਾ ਸਾਰਾ ਜਿੰਨਾ ਸਵਾਮੀ ਜੀ ਟਰਸਟ ਦਾ ਕੋਈ ਪ੍ਰੋਗਰਾਮ ਹੁੰਦਾ ਸੀ ਕਵਰ ਕਰਦੇ ਹੋ। ਤੁਹਾਡਾ ਬਹੁਤ ਬਹੁਤ thanks, thank you.